ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾਵੋ, ਹੁਣ ਜਿਹੜੀ ਵੱਡੇ ਕਿਸਾਨਾਂ ਤੇ ਵੱਡਾ ਐਕਸ਼ਨ ਕਰਨ ਜਾ ਰਹੀ ਹੈ ਪੰਜਾਬ ਸਰਕਾਰ, ਲਿਸਟਾਂ ਸਰਕਾਰ ਕੋਲ ਪਹੁੰਚ ਚੁੱਕੀਆਂ। ਇਹਦਾ ਸਿੱਧਾ ਸਿੱਧਾ ਫਾਇਦਾ ਆਮ ਕਿਸਾਨਾਂ ਨੂੰ ਹੋਵੇਗਾ। ਤੇ ਕਿਹੜੇ ਏਰੀਏ ਤੇ ਕਿੰਨੇ ਕਿਸਾਨਾਂ ਦੀਆਂ ਜਿਹੜੀਆਂ ਲਿਸਟਾਂ ਸਰਕਾਰ ਕੋਲ ਪਹੁੰਚ ਚੁੱਕੀਆਂ, ਉਹਨਾਂ ਤੇ ਐਕਸ਼ਨ ਹੋਣ ਜਾ ਰਿਹਾ, ਪੂਰੀ ਜਾਣਕਾਰੀ ਸ਼ੇਅਰ ਕਰਦੇ ਹਾਂ। ਜਿਹੜੇ ਵੀਰ ਚੈਨਲ ਤੇ ਪਹਿਲੀ ਵਾਰ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਲੱਗੀ ਬੈਲ ਘੰਟੀ ਨੂੰ ਦਬਾ ਲਿਓ ਤਾਂ ਖੇਤੀਬਾੜੀ ਰਿਲੇਟਡ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਹੋਰ ਵੀਰਾਂ ਤੱਕ ਜਾਣਕਾਰੀ ਪਹੁੰਚ ਸਕੇ। ਤਾਂ ਹੁਣ ਆਪਾਂ ਗੱਲ ਕਰਦੇ ਬਿਜਲੀ ਦੀ। ਆਮ ਹੀ ਆਪਾਂ ਵੀਰਾਂ ਨੂੰ ਪਤਾ ਕਿ ਦੋ ਸਪਲਾਈਆਂ ਆਪਾਂ ਨੂੰ ਮਿਲਦੀਆਂ, ਇੱਕ ਤਾਂ 8 ਘੰਟੇ ਵਾਲੀ ਸਪਲਾਈ ਮੋਟਰਾਂ ਵਾਸਤੇ, ਦੂਜੀ ਆਪਾਂ ਨੂੰ 24 ਘੰਟੇ ਵਾਲੀ ਬਿਜਲੀ ਮਿਲਦੀ ਹੈ ਜਿਹੜੀ ਘਰਾਂ ਵਾਸਤੇ ਆਪਾਂ ਵਰਤਦੇ ਹਾਂ। ਤਾਂ ਹੁਣ ਲਗਭਗ ਜਿਹੜੀਆਂ ਆਪਾਂ ਨੂੰ ਇਹ ਫ੍ਰੀ ਮਿਲ ਰਹੀਆਂ ਦੋਵੇਂ ਸਪਲਾਈਆਂ ਹੀ, ਵੀ ਮੋਟਰਾਂ ਵਾਲੀ ਸਪਲਾਈ ਫ੍ਰੀ ਮਿਲ ਰਹੀ ਆ ਲਗਭਗ, ਅਤੇ ਜਿਹੜੀ ਆਪਾਂ ਘਰਾਂ 'ਚ ਵਰਤਦੇ ਉਹ ਵੀ ਲਗਭਗ ਜ਼ਿਆਦਾਤਰ ਕਿਸਾਨ ਵੀਰਾਂ ਨੂੰ ਫ੍ਰੀ ਮਿਲ ਰਹੀ ਆ। ਜਿੱਥੇ ਜ਼ਿਆਦਾ ਏਸੀ ਵਗੈਰਾ ਲੱਗੇ ਉੱਥੇ ਥੋੜ੍ਹਾ ਆਪਾਂ ਨੂੰ ਬਿੱਲ ਵਗੈਰਾ ਦਾ ਪ੍ਰੋਬਲਮ ਆ ਰਹੀ ਆ। ਤਾਂ ਆਪਾਂ ਇਹਨੂੰ ਫ੍ਰੀ ਦੋਨੇ ਬਿਜਲੀਆਂ ਨੂੰ ਮੰਨ ਕੇ ਚੱਲ ਸਕਦੇ ਹਾਂ। ਪਰ ਇੱਥੇ ਫ੍ਰੀ ਦੇ ਚੱਕਰ ਦੇ ਵਿੱਚ ਕਈ ਕਿਸਾਨ ਵੀਰ ਜਿਹੜਾ ਇਹਦੀ ਗਲਤ ਵਰਤੋਂ ਕਰ ਰਹੇ, ਜਿਵੇਂ ਮੋਟਰਾਂ ਦੇ ਉੱਪਰ। ਹੁਣ ਕਈ ਕਿਸਾਨ ਵੀਰ ਜਿਹੜੇ ਪਿਛਲੇ ਸਮੇਂ ਦੇ ਵਿੱਚ ਉਹਨਾਂ 24 ਵਾਲੇ ਦੇ ਉੱਪਰ ਜਿਹੜੇ ਆਪਣਾ ਪੱਕੇ ਕਨੈਕਸ਼ਨ ਕਰਵਾਏ ਹੋਏ ਆ ਜਾਂ ਫਿਰ ਕੁੰਡੀ ਵਗੈਰਾ ਲਾ ਕੇ ਚਲਾਉਂਦੇ ਆ, ਤਾਂ ਉਹਨਾਂ ਦੀਆਂ ਜਿਹੜੀਆਂ ਲਿਸਟਾਂ ਸਰਕਾਰ ਕੋਲ ਪਹੁੰਚ ਗਈਆਂ, ਕਿਉਂਕਿ ਬਿਜਲੀ ਦੀ ਗਲਤ ਵਰਤੋਂ ਕਰਕੇ ਜਿਹੜਾ ਬਿਜਲੀ 'ਤੇ ਲੋਡ ਵੱਧਦਾ, ਉਹਦੇ ਕਰਕੇ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਜਦੋਂ ਔੜ ਲੱਗੀ ਸੀ ਉਦੋਂ ਪਾਵਰ ਕੱਟ ਲੱਗਦੇ ਰਹੇ ਆ। ਤਾਂ ਉਸ ਟਾਈਮ 'ਤੇ ਬਿਜਲੀ ਜਿਹੜੀ ਆਪਣੇ ਆਪਣੇ ਕਿਸਾਨ ਵੀਰਾਂ ਤੱਕ ਜਿਹੜੀ 2 ਤੋਂ 3 ਘੰਟੇ ਆਪਾਂ ਨੂੰ ਉਸ ਟਾਈਮ 'ਤੇ ਬਿਜਲੀ ਮਿਲਦੀ ਰਹੀ ਆ ਜਦੋਂ ਪਾਵਰ ਕੱਟ ਲੱਗਦੇ ਰਹੇ। ਤਾਂ ਉਹਦੇ ਕਰਕੇ ਕਈ ਕਿਸਾਨ ਵੀਰ ਜਿਹੜੇ ਇੱਦਾਂ ਦੇ ਵੀ ਹੈਗੇ ਜਿਨ੍ਹਾਂ ਕੋਲ ਜਾਂ ਤਾਂ ਬੋਰ ਨਹੀਂ ਸੀ ਹੈਗੇ, ਜਾਂ ਫਿਰ ਪਾਣੀ ਘੱਟ ਹੋਣ ਕਰਕੇ ਜਿਹੜਾ ਉਹਨਾਂ ਦਾ ਕੱਦੂ ਬਿਜਲੀ ਘੱਟ ਮਿਲਣ ਕਰਕੇ ਜਿਹੜਾ ਝੋਨਾ ਨਹੀਂ ਲੱਗ ਸਕਿਆ, ਇੱਦਾਂ ਦੇ ਵੀ ਕਿਸਾਨ ਵੀਰ ਕਈ ਹੈਗੇ ਆ। ਜਾਂ ਫਿਰ ਜਿਨ੍ਹਾਂ ਕਿਸਾਨ ਵੀਰਾਂ ਨੇ ਝੋਨਾ ਲਾਇਆ ਸੀ ਤਾਂ ਉਹਨਾਂ ਦਾ ਜਿਹੜਾ ਝੋਨਾ ਵਿੱਚੇ ਹੀ ਬਿਜਲੀ ਘੱਟ ਮਿਲਣ ਕਰਕੇ ਉਹ ਵਿੱਚੇ ਹੀ ਝੋਨਾ ਸੁੱਕ ਗਿਆ ਅਤੇ ਉਹਨਾਂ ਨੂੰ ਉਹ ਵਾਹੁਣਾ ਪਿਆ। ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੇਕਰ ਤੁਹਾਨੂੰ ਵੀ ਇੱਦਾਂ ਦੀ ਦਿੱਕਤ ਆਈ, ਤੁਹਾਡੇ ਏਰੀਏ 'ਚ ਕਿੰਨੀ ਲਾਈਟ ਤੁਹਾਨੂੰ ਮਿਲੀ ਉਸ ਟਾਈਮ 'ਤੇ। ਤਾਂ ਨਾ ਮੀਂਹ ਪੈਣ ਕਰਕੇ ਉੱਧਰੋਂ ਬਿਜਲੀ ਦੀ ਸਪਲਾਈ ਠੱਪ ਹੋਣ ਕਰਕੇ ਜਿਹੜੀ ਕਿਸਾਨ ਵੀਰਾਂ ਨੂੰ ਕਾਫੀ ਜ਼ਿਆਦਾ ਦਿੱਕਤ ਆਈ। ਉਹਦੇ ਕਰਕੇ ਜਿਹੜਾ ਕਿਸਾਨ ਵੀਰਾਂ ਥੋੜ੍ਹਾ ਬਹੁਤ ਝੋਨਾ ਹੋ ਵੀ ਗਿਆ, ਉਸ ਝੋਨੇ ਦਾ ਵੀ ਜਿਹੜਾ ਫਟਾਰਾ ਸੀ, ਕਿਉਂਕਿ ਆਪਾਂ ਨੂੰ ਕਾਫੀ ਵੀਰਾਂ ਨੇ ਮੈਸੇਜ ਵੀ ਕੀਤੇ ਸੀ ਕਿ ਸਾਡਾ ਝੋਨਾ ਔੜ ਕਰਕੇ ਜਿਹੜਾ ਫਟਾਰਾ ਘੱਟ ਕਰ ਰਿਹਾ ਹੈ, ਫਟਾਰਾ ਘੱਟ ਕੀਤਾ, ਹੁਣ ਕੀ ਇਹ 'ਤੇ ਕੀਤਾ ਜਾਵੇ। ਤਾਂ ਕਿਸਾਨ ਵੀਰੋ, ਆਪਾਂ ਜੋ ਮਰਜ਼ੀ ਕਰ ਲਈਏ, ਸਪਰੇਆਂ ਕਰ ਲਈਏ, ਪਰ ਜਿਹੜੀ ਪਾਣੀ ਦੇ ਨਾਲ ਫਸਲ ਹੋਣੀ ਉਹ ਪਾਣੀ ਦੇ ਨਾਲ ਹੀ ਹੋਣੀ ਆ। ਤਾਂ ਪਾਣੀ ਦੀ ਜਿਹੜੀ ਕਮੀ ਆ ਉਹ ਫਸਲ ਦੇ ਵਿੱਚ ਦੇਖਣ ਨੂੰ ਆਪਾਂ ਨੂੰ ਮਿਲ ਜਾਂਦੀ ਆਮ ਹੀ, ਚਾਹੇ ਆਪਾਂ ਖਾਦ ਖੁਰਾਕ ਜਿੰਨੀ ਮਰਜ਼ੀ ਪਾ ਲਈਏ। ਉਸ ਟਾਈਮ 'ਤੇ ਖਾਦ ਖੁਰਾਕ ਵੀ ਜਿਹੜਾ ਕੰਮ ਕਰਨੋਂ ਬੰਦ ਕਰ ਜਾਂਦੀ ਜੇਕਰ ਆਪਾਂ ਨੂੰ ਪਾਣੀ ਫਸਲ ਨੂੰ ਘੱਟ ਮਿਲਦਾ।
ਜਾਂ ਫਿਰ ਪਾਣੀ ਜ਼ਿਆਦਾ ਜਾਂ ਫਿਰ ਘੱਟ ਆ। ਬਿਲਕੁਲ ਬੈਲੈਂਸ ਦੇ ਵਿੱਚ ਪਾਣੀ ਫਸਲ ਨੂੰ ਮਿਲੇ ਤਾਂ ਆਪਣੀ ਜਿਹੜੀ ਫਸਲ ਚੰਗੀ ਹੁੰਦੀ ਆ। ਚਲੋ ਆਪਾਂ ਗੱਲ ਕਰਦੇ ਹਾਂ ਕਿ ਕਿਹੜੇ ਕਿਸਾਨ ਵੀਰ, ਜਿਹੜੇ ਕਿਸਾਨ ਵੀਰ 24 ਵਾਲੀ 'ਤੇ ਆਪਣੇ ਇੱਕ ਪੱਕੇ ਹੀ ਉਹਨਾਂ ਫੀਡਰਾਂ 'ਤੇ ਕਨੈਕਸ਼ਨ ਕਰਵਾਏ, ਉਹਨਾਂ 'ਤੇ ਜਿਹੜੀ ਸਰਕਾਰ ਹੈ ਜਾਂ ਤਾਂ ਉਹਨਾਂ 'ਤੇ ਹੁਣ ਕਨੈਕਸ਼ਨ ਰੱਦ ਕਰੇਗੀ, ਜਾਂ ਫਿਰ ਉਹਨਾਂ ਨੂੰ ਜੁਰਮਾਨਾ ਲਾਵੇਗੀ ਜੀ, ਜਾਂ ਫਿਰ ਉਹਨਾਂ ਦੇ ਉੱਧਰੋਂ ਕਨੈਕਸ਼ਨ ਕੱਟ ਕੇ ਅਤੇ ਅੱਠਾਂ ਵਾਲੀ ਸਪਲਾਈ ਦੇ ਉੱਪਰ ਪਾਏ ਜਾਣਗੇ, ਕਿਉਂਕਿ ਜ਼ਿਆਦਾ ਉਹਨਾਂ ਦੀ 24-24 ਘੰਟੇ ਮੋਟਰਾਂ ਚੱਲਦੀਆਂ। ਅਤੇ ਦੂਜੇ ਨੰਬਰ 'ਤੇ ਇਹਨਾਂ ਕਿਸਾਨ ਵੀਰਾਂ ਪਤਾ ਕੀ ਕੀਤਾ ਕਿ ਜਿੱਦਾਂ ਅੱਗੇ ਜਿਹੜੇ ਮਾਤੜ ਕਿਸਾਨ ਸੀ, ਜਿਨ੍ਹਾਂ ਕੋਲ ਬੋਰ ਨਹੀਂ ਸੀ ਹੈਗੇ ਜਾਂ ਫਿਰ ਮੋਟਰਾਂ ਨਹੀਂ, ਕਨੈਕਸ਼ਨ ਨਹੀਂ ਹੈਗੇ, ਉਹਨਾਂ ਨੂੰ ਜਿਹੜਾ ਪਾਣੀ ਇਹ ਵੇਚਦੇ ਰਹੇ। ਪਾਣੀ ਵੇਚਣ ਕਰਕੇ ਜਿਹੜੀ ਇਹਨਾਂ ਦੀ ਰਿਪੋਰਟ ਸਰਕਾਰ ਕੋਲ ਚੱਲ ਗਈ ਕਿ ਇੱਕ ਤਾਂ 24-24 ਘੰਟੇ ਮੋਟਰ ਚੱਲੀ ਜਾਂਦੀ ਆ, ਪਾਣੀ ਦਾ ਪੱਧਰ ਨੀਵਾਂ ਹੋ ਰਿਹਾ। ਕਿਸਾਨਾਂ ਨੂੰ ਵੀ ਫਿਕਰ ਹੈ ਅਤੇ ਸਰਕਾਰਾਂ ਨੂੰ ਵੀ। ਤਾਂ ਸਰਕਾਰਾਂ ਨੂੰ ਜੇਕਰ ਜ਼ਿਆਦਾ ਫਿਕਰ ਹੋਵੇ ਤਾਂ ਕਿਸਾਨਾਂ ਨੂੰ ਨਹਿਰੀ ਪਾਣੀ ਜ਼ਿਆਦਾ ਦਿੱਤਾ ਜਾਵੇ। ਪਰ ਇਹਨਾਂ ਕਿਸਾਨਾਂ 'ਤੇ ਹੁਣ ਜਿਹੜਾ ਸਰਕਾਰ ਐਕਸ਼ਨ ਕਰਨ ਜਾ ਰਹੀ, ਜਿਹਨਾਂ 24 ਦੇ ਉੱਪਰ ਆਪਣੇ ਪੱਕੇ ਕਨੈਕਸ਼ਨ ਕਰਵਾਏ ਆ, ਉਹਨਾਂ 'ਤੇ ਕੋਈ ਵੀ ਕਾਰਵਾਈ ਸਰਕਾਰ ਕਰ ਸਕਦੀ। ਉਹਨਾਂ ਦੀਆਂ ਲਿਸਟਾਂ ਜਿਵੇਂ ਕਿਹੜੇ ਕਿਹੜੇ ਏਰੀਏ ਦੇ ਆ, ਜੇਕਰ ਗੱਲ ਕਰੀਏ ਤਾਂ ਕਿਸਾਨ ਵੀਰੋ, ਫਰੀਦਕੋਟ, ਮੁਕਤਸਰ ਸਾਹਿਬ, ਰਾਮਪੁਰਾ ਫੂਲ ਅਤੇ ਤਰਨਤਾਰਨ ਦਾ ਪੱਟੀ ਏਰੀਏ ਦੇ ਜ਼ਿਆਦਾ ਕਿਸਾਨ ਵੀਰਾਂ ਦੀਆਂ ਲਿਸਟਾਂ ਜਿਹੜੀਆਂ ਸਰਕਾਰ ਕੋਲ ਪਹੁੰਚੀਆਂ ਤਾਂ ਜਿਹੜੇ 24 ਘੰਟੇ ਵਾਲੇ ਫੀਡਰਾਂ ਦੇ ਉੱਪਰ ਪੱਕੀ ਆਪਣੀਆਂ ਮੋਟਰਾਂ ਚਲਾ ਰਹੇ ਨੇ, 24-24 ਘੰਟੇ ਉਹਨਾਂ ਦੀ ਮੋਟਰ ਚੱਲਦੀ, ਅਤੇ ਅੱਗੇ ਜਿਹੜਾ ਦੂਜੇ ਕਿਸਾਨਾਂ ਤੋਂ ਪਾਣੀ ਉਹਨਾਂ ਨੂੰ ਦੇ ਵੇਚ ਕੇ ਅਤੇ ਉਹਨਾਂ ਤੋਂ ਪੈਸੇ ਕਮਾਏ ਜਾ ਰਹੇ ਆ। ਤਾਂ ਫਿਲਹਾਲ ਇੰਨੀਆਂ ਲਿਸਟਾਂ ਆਈਆਂ, 9000 ਲਗਭਗ ਜਿਹੜਾ ਕਿਸਾਨ ਆ ਜਿਹੜਾ ਇੱਦਾਂ ਮੋਟਰਾਂ ਚਲਾ ਰਿਹਾ। ਤੁਸੀਂ ਸਮਝੋ ਕਿ 9000 ਕਿਸਾਨ ਦੀ ਜਦੋਂ 24-24 ਘੰਟੇ ਮੋਟਰ ਚੱਲੀ ਜਾ ਰਹੀ ਹੋਊਗੀ ਤਾਂ ਪਾਣੀ ਦੀ ਕਿੰਨੀ ਖਪਤ ਹੁੰਦੀ ਅਤੇ ਬਿਜਲੀ ਦੀ ਕਿੰਨੀ ਖਪਤ ਹੁੰਦੀ ਹੋਊਗੀ। ਤਾਂ ਉਹਦਾ ਸਿੱਧਾ ਸਿੱਧਾ ਜਿਹੜਾ ਅਸਰ ਆ ਉਹ ਆਪਣੇ ਆਮ ਕਿਸਾਨਾਂ 'ਤੇ ਪਿਆ। ਜਿਹੜੇ ਪਿਛਲੇ ਸਮੇਂ 'ਚ ਆਪਾਂ ਦੇਖਿਆ ਕਿ ਔੜ ਲੱਗੀ ਤਾਂ ਉਦੋਂ ਬਿਜਲੀ ਠੱਪ ਹੋਈ ਆ, ਉਹਦਾ ਇਹੀ ਕਾਰਨ ਹੁੰਦਾ ਕਿ ਜਿੱਦਾਂ ਆਪਣੀ ਫਾਲਤੂ ਆਪਾਂ ਨਜਾਇਜ਼ ਫਾਲਤੂ ਜਿਹੜੀ ਬਿਜਲੀ ਵਰਤਦੇ ਹਾਂ। ਚਲੋ ਜਿਹੜੀ ਗੱਲ ਸਹੀ ਉਹਨੂੰ ਸਹੀ ਵੀ ਕਹਿਣਾ ਚਾਹੀਦਾ। ਇਹ ਨਹੀਂ ਕਿ ਹੁਣ ਆਪਾਂ ਕਿਸਾਨ ਆ ਤਾਂ ਆਪਾਂ ਉਹਨਾਂ ਦੀ ਪੈਰਵਾਈ ਕਰੀ ਜਾਈਏ। ਜਿੱਥੇ ਜਿਹੜਾ ਗਲਤ ਉਹਨੂੰ ਗਲਤ ਕਹਿਣਾ ਚਾਹੀਦਾ। ਤਾਂ ਹਰ ਇੱਕ ਕਿਸਾਨ ਕਿਉਂਕਿ ਬਿਜਲੀ ਦਾ ਲੈਣ ਦਾ ਹੱਕਦਾਰ ਹੁੰਦਾ। ਇਹ ਨਹੀਂ ਕਿ ਇੱਕ ਕਿਸਾਨ ਨੂੰ 24 ਘੰਟੇ ਬਿਜਲੀ ਮਿਲੇ ਅਤੇ ਦੂਜੇ ਕਿਸਾਨ ਨੂੰ 8 ਘੰਟੇ ਵੀ ਨਾ ਮਿਲੇ ਪੂਰੀ, 2-2 ਘੰਟੇ ਬਿਜਲੀ ਮਿਲੇ। ਤਾਂ ਇਸ 'ਤੇ ਫੈਸਲੇ ਤੁਸੀਂ ਕੀ ਕਹਿਣਾ ਚਾਹੋਗੇ? ਸਰਕਾਰ ਦਾ ਤੁਹਾਨੂੰ ਫੈਸਲਾ ਵਧੀਆ ਲੱਗਾ ਜਾਂ ਨਹੀਂ ਵਧੀਆ ਲੱਗਾ? ਆਪਣੀ ਤਾਂ ਇਹੋ ਸਰਕਾਰ ਅੱਗੇ ਬੇਨਤੀ ਕਿ ਕਿਸਾਨ ਵੀਰਾਂ ਨੂੰ ਜਿਹੜਾ ਨਹਿਰੀ ਪਾਣੀ ਵੱਧ ਤੋਂ ਵੱਧ ਦਿੱਤਾ ਜਾਵੇ ਅਤੇ ਜਿਹੜੇ ਕਿਸਾਨ ਵੀਰਾਂ ਕੋਲ ਕਨੈਕਸ਼ਨ ਨਹੀਂ ਹੈਗੇ ਮੋਟਰਾਂ ਵਾਲੇ, ਬਿਜਲੀ ਵਾਲੇ, ਖਾਸ ਕਰਕੇ ਸਰਕਾਰ ਉਹਨਾਂ ਵੀਰਾਂ ਦੀ ਜ਼ਰੂਰ ਬਾਂਹ ਫੜੇ, ਕਿਉਂਕਿ ਬਹੁਤ ਔਖਾ ਹੁੰਦਾ ਜਿਨ੍ਹਾਂ ਵੀਰਾਂ ਕੋਲ ਕਨੈਕਸ਼ਨ ਨਹੀਂ ਹੈਗੇ ਮੋਟਰਾਂ ਵਾਲੇ, ਉਹਨਾਂ ਨੂੰ ਸਰਕਾਰ ਜਿਹੜੀ ਜ਼ਰੂਰ ਕਨੈਕਸ਼ਨ ਦੇਵੇ ਬਿਜਲੀ ਵਾਲੇ ਖਾਸ ਕਰਕੇ, ਕਿਉਂਕਿ ਜਿਹੜੇ ਸੋਲਰ ਵਾਲੇ ਸਰਕਾਰ ਦੇ ਰਹੀ ਆ, ਚਲੋ ਉਹ ਵੀ ਵਧੀਆ, ਪਰ ਉਹ ਜ਼ਿਆਦਾ ਡੂੰਘੇ ਬੋਰਾਂ ਦੇ ਵਿੱਚ ਜਿੱਥੇ ਪੱਧਰ ਨੀਵਾਂ, ਪਾਣੀ ਦਾ ਜ਼ਿਆਦਾ ਨੀਵਾਂ ਦੇ 150 ਫੁੱਟ ਜਾਂ ਫਿਰ 200 ਫੁੱਟ, ਉੱਥੇ ਉਹ ਕਾਮਯਾਬ ਨਹੀਂ ਹੋ ਰਹੇ। ਤਾਂ ਸਰਕਾਰ ਨੂੰ ਚਾਹੀਦਾ ਕਿ ਉਹਨਾਂ ਵੀਰਾਂ ਦੀ ਬਾਂਹ ਫੜੇ ਜਾਂ ਫਿਰ ਉਹਨਾਂ ਨੂੰ ਨਹਿਰੀ ਪਾਣੀ ਦੀ ਕੋਈ ਸਹੂਲਤ ਦਿੱਤੀ ਜਾਵੇ, ਕਿਸੇ ਨਾ ਕਿਸੇ ਪ੍ਰਕਾਰ ਉਹਨਾਂ ਵੀਰਾਂ ਦਾ ਉਤਾਂਹ ਉਠਾਇਆ ਜਾਵੇ, ਤਾਂ ਕਿ ਹਰ ਇੱਕ ਵੀਰ ਆਪਣੇ ਘਰ ਦਾ ਗੁਜ਼ਾਰਾ ਸਹੀ ਤਰੀਕੇ ਨਾਲ ਚਲਾ ਸਕੇ। ਵੀਡੀਓ ਚੰਗੀ ਲੱਗੇ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਬਹੁਤ ਬਹੁਤ ਧੰਨਵਾਦ।